ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਆਪਰੇਸ਼ਨ ਸਿੰਧੂ ਦੇ ਤਹਿਤ ਈਰਾਨ ਤੋਂ ਹੋਰ ਭਾਰਤੀ ਨਾਗਰਿਕਾਂ ਨੂੰ ਵਾਪਸ ਭਾਰਤ ਲਿਆਂਦਾ ਗਿਆ ਹੈ। ਇਹ ਪ੍ਰਕਿਰਿਆ ਕਿਵੇਂ ਦੀ ਰਹੀ ਹੈ ਔਰ ਕਿੰਨੇ ਭਾਰਤੀ ਨਾਗਰਿਕਾਂ ਨੂੰ ਵਾਪਸ ਲਿਆਂਦਾ ਗਿਆ, ਇਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਪਾਕਿਸਤਾਨ ਨੇ ਟਰੰਪ ਨੂੰ ਨੋਬਲ ਸ਼ਾਂਤੀ ਪੁਰਸਕਾਰ ਦੇ ਲਈ ਨਾਮਜ਼ਦ ਕਰ ਦਿੱਤਾ ਹੈ। ਕੀ ਮਜਬੂਰੀ ਪੈ ਗਈ ਪਾਕਿਸਤਾਨ ਦੀ ਕਿ ਪਾਕਿਸਤਾਨ ਚਾਹੁੰਦਾ ਹੈ ਕਿ ਨੋਬਲ ਪ੍ਰਾਈਜ਼ ਜਿਹੜਾ ਉਹ ਡੋਨਲਡ ਟਰੰਪ ਨੂੰ ਮਿਲਣਾ ਚਾਹੀਦਾ, ਇਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਏਅਰ ਇੰਡੀਆ ਨੇ ਤਿੰਨ ਅਧਿਕਾਰੀਆਂ ਨੂੰ ਖਾਮੀਆਂ ਦੇ ਕਰਕੇ ਜ਼ਿੰਮੇਵਾਰੀਆਂ ਤੋਂ ਹਟਾ ਦਿੱਤਾ ਹੈ। ਇਹ ਹਟਾਉਣ ਦਾ ਕਾਰਨ ਕੀ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ CM ਭਗਵੰਤ ਮਾਨ ਇੱਕ ਵਾਰ ਫਿਰ ਤੋਂ ਅਕਾਲੀਆਂ ਦੇ ਉੱਪਰ ਭੜਾਸ ਕੱਢਦੇ ਹੋਏ ਨਜ਼ਰ ਆਏ ਨੇ। ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਇਨਫਲੂਐਂਸਰ ਤੋਂ ਬਾਅਦ ਹੁਣ ਪੰਜਾਬੀ ਗਾਇਕਾਂ ਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਇਜ਼ਰਾਈਲ ਔਰ ਈਰਾਨ ਦੀ ਜੰਗ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਆਪਰੇਸ਼ਨ ਸਿੰਧੂ ਚਲਾਇਆ ਗਿਆ ਔਰ ਆਪਰੇਸ਼ਨ ਸਿੰਧੂ ਦੇ ਤਹਿਤ ਈਰਾਨ ਤੋਂ ਹੋਰ ਭਾਰਤੀ ਨਾਗਰਿਕਾਂ ਨੂੰ ਭਾਰਤ ਵਾਪਸ ਲਿਆਂਦਾ ਗਿਆ। ਦਰਅਸਲ ਵਿਦੇਸ਼ ਮੰਤਰਾਲੇ ਨੇ ਅੱਜ ਦੱਸਿਆ ਹੈ ਕਿ ਆਪਰੇਸ਼ਨ ਸਿੰਧੂ ਦੇ ਤਹਿਤ ਹੁਣ ਤੱਕ 500 ਤੋਂ ਵੱਧ ਭਾਰਤੀ ਨਾਗਰਿਕ ਈਰਾਨ ਤੋਂ ਵਾਪਸ ਲਿਆਂਦੇ ਗਏ ਨੇ। ਵਿਦੇਸ਼ ਮੰਤਰਾਲੇ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਨਿਕਾਸੀ ਮੁਹਿੰਮ, ਯਾਨੀ ਕਿ ਉੱਥੋਂ ਆਪਣੇ ਲੋਕਾਂ ਨੂੰ ਬਾਹਰ ਕੱਢਣ ਦੀ ਮੁਹਿੰਮ ਦੀ ਸਥਿਤੀ ਬਾਰੇ ਅਪਡੇਟ ਸਾਂਝੀ ਕੀਤੀ ਹੈ। ਜਾਣਕਾਰੀ ਦੇ ਮੁਤਾਬਕ ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਫੌਜੀ ਟਕਰਾਅ ਵਧਣ ਤੋਂ ਬਾਅਦ ਭਾਰਤੀ ਨਾਗਰਿਕ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵੀ ਸ਼ਾਮਲ ਨੇ, ਸ਼ੁੱਕਰਵਾਰ ਦੇਰ ਰਾਤ ਅਤੇ ਸ਼ਨੀਵਾਰ ਦੀ ਸਵੇਰ ਨੂੰ ਈਰਾਨ ਤੋਂ ਸੁਰੱਖਿਅਤ ਕੱਢੇ ਜਾਣ ਤੋਂ ਬਾਅਦ ਦਿੱਲੀ ਪਹੁੰਚੇ ਨੇ। ਭਾਰਤ ਨੇ ਬੁੱਧਵਾਰ ਨੂੰ ਆਪਣੇ ਨਾਗਰਿਕਾਂ ਨੂੰ ਈਰਾਨ ਤੋਂ ਕੱਢਣ ਦੇ ਲਈ ਆਪਰੇਸ਼ਨ ਸਿੰਧੂ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ ਔਰ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਹੈ ਕਿ ਭਾਰਤ ਨੇ ਇੱਕ ਚਾਰਟਰਡ ਫਲਾਈਟ ਦੇ ਰਾਹੀਂ ਵਿਦਿਆਰਥੀਆਂ ਅਤੇ ਧਾਰਮਿਕ ਸ਼ਰਧਾਲੂਆਂ ਦੇ ਸਮੇਤ 290 ਭਾਰਤੀ ਨਾਗਰਿਕਾਂ ਨੂੰ ਈਰਾਨ ਤੋਂ ਸੁਰੱਖਿਅਤ ਕੱਢਿਆ ਹੈ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨਿਕਾਸੀ ਪ੍ਰਕਿਰਿਆ ਦੇ ਵਿੱਚ ਸਹੂਲਤ ਦੇਣ ਦੇ ਲਈ ਈਰਾਨ ਸਰਕਾਰ ਦੀ ਸ਼ੁਕਰਗੁਜ਼ਾਰ ਹੈ। ਇੱਕ ਹੋਰ ਪੋਸਟ ਉਹਨਾਂ ਦੇ ਵੱਲੋਂ ਪਾਈ ਗਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਰਕਮੇਨਿਸਤਾਨ ਤੋਂ ਪਹੁੰਚੀ ਇੱਕ ਨਿਕਾਸੀ ਉਡਾਨ ਦੇ ਬਾਰੇ ਉਹਨਾਂ ਨੇ ਜਦੋਂ ਵੇਰਵੇ ਸਾਂਝੇ ਕੀਤੇ ਤੇ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸਿੰਧੂ ਜਾਰੀ ਹੈ। ਆਪਰੇਸ਼ਨ ਸਿੰਧੂ ਦੀ ਗੱਲ ਕਰ ਰਹੇ ਹਾਂ ਅਸੀਂ, ਬਹੁਤ ਸਾਰੇ ਲੋਕ ਸ਼ਾਇਦ ਇਹਨੂੰ ਸਮਝ ਰਹੇ ਹੋਣ ਕਿ ਆਪਰੇਸ਼ਨ ਸਿੰਦੂਰ, ਜੋ ਪਾਕਿਸਤਾਨ ਔਰ ਭਾਰਤ ਦੇ ਵਿਚਕਾਰ ਜੰਗ ਚੱਲੀ ਸੀ, ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ, ਉਹ ਆਪਰੇਸ਼ਨ ਸਿੰਦੂਰ ਸੀ। ਪਰ ਇਜ਼ਰਾਈਲ ਔਰ ਈਰਾਨ ਦੀ ਜੰਗ ਦੇ ਵਿੱਚ ਜੋ ਈਰਾਨ ਤੋਂ ਨਾਗਰਿਕ ਕੱਢੇ ਜਾ ਰਹੇ ਨੇ, ਉਸ ਆਪਰੇਸ਼ਨ ਦਾ ਨਾਮ ਆਪਰੇਸ਼ਨ ਸਿੰਧੂ ਹੈ। ਆਪਰੇਸ਼ਨ ਸਿੰਧੂ ਦੀ ਆਪਾਂ ਗੱਲ ਕਰ ਰਹੇ ਹਾਂ।
ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸ਼ਗਾਬਾਦ ਔਰ ਤੁਰਕਮੇਨਿਸਤਾਨ ਤੋਂ ਇੱਕ ਵਿਸ਼ੇਸ਼ ਨਿਕਾਸੀ ਦੇ ਉਡਾਨ ਜਿਹੜੀ ਆ, ਨਿਕਾਸੀ ਉਡਾਨ 21 ਜੂਨ ਨੂੰ 3 ਵਜੇ ਨਵੀਂ ਦਿੱਲੀ ਪਹੁੰਚੀ, ਜੋ ਈਰਾਨ ਤੋਂ ਭਾਰਤੀ ਨਾਗਰਿਕਾਂ ਨੂੰ ਲੈ ਕੇ ਆਈ ਹੈ। ਇਸ ਦੇ ਨਾਲ ਆਪਰੇਸ਼ਨ ਸਿੰਧੂ ਦੇ ਤਹਿਤ ਹੁਣ ਤੱਕ ਈਰਾਨ ਤੋਂ 517 ਭਾਰਤੀ ਨਾਗਰਿਕ ਘਰ ਪਰਤ ਆਏ ਨੇ। ਮਤਲਬ ਜਿੰਨੀਆਂ ਵੀ ਉਡਾਨਾਂ ਹੁਣ ਤੱਕ ਜਿਹੜੀਆਂ ਆਈਆਂ ਨੇ, ਉਹ ਚਾਹੇ ਈਰਾਨ ਤੋਂ ਹੋਣ, ਚਾਹੇ ਤੁਰਕਮੇਨਿਸਤਾਨ ਤੋਂ ਹੋਣ, ਸਾਰਿਆਂ ਨੂੰ ਮਿਲਾ ਕੇ 517 ਭਾਰਤੀ ਨਾਗਰਿਕ ਜਿਹੜੇ ਨੇ, ਉਹਨਾਂ ਨੂੰ ਸੁਰੱਖਿਅਤ ਭਾਰਤ ਲਿਆਂਦਾ ਜਾ ਚੁੱਕਾ ਹੈ। ਪਾਕਿਸਤਾਨ ਨੇ ਟਰੰਪ ਨੂੰ ਨੋਬਲ ਸ਼ਾਂਤੀ ਪੁਰਸਕਾਰ ਦੇ ਲਈ ਨਾਮਜ਼ਦ ਕੀਤਾ ਹੈ। ਪਾਕਿਸਤਾਨ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਸਾਂਝੀ ਕੀਤੀ ਔਰ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਹਾਲ ਹੀ ਦੇ ਵਿੱਚ ਆਏ ਭਾਰਤ ਪਾਕਿਸਤਾਨ ਸੰਕਟ ਦੇ ਦੌਰਾਨ ਉਹਨਾਂ ਦੇ ਫੈਸਲਾਕੁਨ ਦਖਲ ਅਤੇ ਮੁੱਖ ਅਗਵਾਈ ਦੇ ਸਨਮਾਨ ਵਜੋਂ 2026 ਦਾ ਨੋਬਲ ਸ਼ਾਂਤੀ ਪੁਰਸਕਾਰ ਮਿਲਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਟਰੰਪ ਨੇ ਬਾਰ-ਬਾਰ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਭਾਰਤ ਪਾਕਿਸਤਾਨ ਟਕਰਾਅ ਨੂੰ ਘੱਟ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਹਾਲਾਂਕਿ ਭਾਰਤੀ ਆਗੂਆਂ ਤੇ ਅਧਿਕਾਰੀਆਂ ਨੇ ਇਸ ਦੇ ਦਾਅਵੇ ਨੂੰ ਸਿਰੇ ਤੋਂ ਖਾਰਜ ਕੀਤਾ ਸੀ। ਇਹ ਨਾਮਜ਼ਦਗੀ ਉਦੋਂ ਸਾਹਮਣੇ ਆਈ ਹੈ ਜਦੋਂ ਸ਼ੁੱਕਰਵਾਰ ਨੂੰ ਟਰੰਪ ਨੂੰ ਨੋਬਲ ਇਨਾਮਾਂ ਬਾਰੇ ਜਦੋਂ ਸਵਾਲ ਪੁੱਛਿਆ ਗਿਆ, ਮੀਡੀਆ ਦੇ ਨਾਲ ਉਹ ਗੱਲਬਾਤ ਕਰ ਰਹੇ ਸੀ ਤੇ ਉਸ ਮੌਕੇ ਦੇ ਉੱਤੇ ਟਰੰਪ ਨੂੰ ਨੋਬਲ ਪੁਰਸਕਾਰ ਦਿੱਤੇ ਜਾਣ ਦੇ ਬਾਰੇ ਜਦੋਂ ਮੀਡੀਆ ਅਦਾਰਿਆਂ ਦੇ ਵੱਲੋਂ ਸਵਾਲ ਪੁੱਛਿਆ ਸੀ ਤੇ ਡੋਨਲਡ ਟਰੰਪ ਨੇ ਕਿਹਾ ਸੀ ਕਿ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਦੇ ਕਰਕੇ ਮੈਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ, ਜਿਸ ਦੇ ਵਿੱਚ ਉਹਨਾਂ ਨੇ ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਹੜਾ ਯੁੱਧ ਚੱਲ ਰਿਹਾ ਸੀ, ਜਿਹੜਾ ਟਕਰਾਅ ਚੱਲ ਰਿਹਾ ਸੀ, ਉਹਨਾਂ ਨੇ ਕਿਹਾ ਕਿ ਮੈਂ ਉਸ ਨੂੰ ਘੱਟ ਕਰਨ ਤੇ ਇੱਕ ਸੰਧੀ ਦਾ ਰਾਹ ਪੱਧਰਾ ਕਰਵਾਉਣ ਦੇ ਵਿੱਚ ਮੈਂ ਸ਼ਾਮਲ ਰਿਹਾ ਹਾਂ। ਔਰ ਸੰਧੀ ਬਾਰੇ ਉਹਨਾਂ ਨੇ ਕਿਹਾ ਸੀ ਕਿ ਸੋਮਵਾਰ ਨੂੰ ਦੋ ਅਫਰੀਕੀ ਮੁਲਕਾਂ ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ ਤੇ ਰਵਾਂਡਾ ਦੇ ਵਿਚਕਾਰ ਦੁਸ਼ਮਣੀ ਖਤਮ ਕਰਨ ਦੇ ਲਈ ਇੱਕ ਇਕਰਾਰਨਾਮੇ ਉੱਤੇ ਦਸਤਖਤ ਕੀਤੇ ਜਾਣਗੇ। ਇਸ ਕਰਕੇ ਉਧਰ ਮੈਂ ਸ਼ਾਂਤੀ ਬਹਾਲ ਕਰਾਈ, ਦੂਸਰੇ ਪਾਸੇ ਮੈਂ ਸ਼ਾਂਤੀ ਬਹਾਲ ਕਰਾਈ ਭਾਰਤ ਤੇ ਪਾਕਿਸਤਾਨ ਦੇ ਯੁੱਧ ਦੀ। ਉਹਨਾਂ ਨੇ ਕਿਹਾ ਕਿ ਜੋ ਮੈਂ ਹੁਣ ਤੱਕ ਜਿਹੜੇ ਜਿਹੜੇ ਵੀ ਯੁੱਧ ਰੁਕਵਾ ਦਿੱਤੇ ਨੇ, ਉਹਨਾਂ ਦੇ ਮੁਤਾਬਕ ਮੈਨੂੰ 3-4 ਨੋਬਲ ਪੁਰਸਕਾਰ ਜਿਹੜੇ ਉਹ ਮਿਲ ਜਾਣੇ ਚਾਹੀਦੇ ਸੀ। ਡੋਨਲਡ ਟਰੰਪ ਨੇ ਇਸ ਮੌਕੇ ਦੇ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਸੀ। ਦੂਸਰੇ ਪਾਸੇ ਹੁਣ ਪਾਕਿਸਤਾਨ ਦੇ ਵੱਲੋਂ ਡੋਨਲਡ ਟਰੰਪ ਨੂੰ ਨੋਬਲ ਪੁਰਸਕਾਰ ਦੇ ਲਈ ਨਾਮਜ਼ਦ ਕੀਤੇ ਜਾਣਾ, ਤੁਹਾਨੂੰ ਉਹ ਪੋਸਟ ਵੀ ਅਸੀਂ ਦਿਖਾ ਰਹੇ ਹਾਂ ਜਿਹੜੀ ਪਾਕਿਸਤਾਨੀ ਸਰਕਾਰ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ ਔਰ ਉਸ ਦੇ ਵਿੱਚ ਪੋਸਟ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਡੋਨਲਡ ਟਰੰਪ ਨੂੰ, ਕਿਉਂਕਿ ਉਹਨਾਂ ਨੇ ਸ਼ਾਂਤੀ ਬਹਾਲ ਕਰਾਈ ਹੈ ਦੋ ਪਰਮਾਣੂ ਮੁਲਕਾਂ ਦੇ ਵਿੱਚ ਜਿਨ੍ਹਾਂ ਦੇ ਕੋਲ ਪਰਮਾਣੂ ਸੀ ਔਰ ਆਉਣ ਵਾਲੇ ਟਾਈਮ ਦੇ ਉੱਤੇ ਇਹ ਜਿਹੜੀ ਲੜਾਈ ਸੀ ਉਹ ਬਹੁਤ ਵੱਡੀ ਹੋ ਸਕਦੀ ਸੀ, ਪਰ ਡੋਨਲਡ ਟਰੰਪ ਨੇ ਇੱਕ ਵਧੀਆ ਅਗਵਾਈ ਕਰਦੇ ਹੋਏ ਇਸ ਯੁੱਧ ਨੂੰ ਰੁਕਵਾਇਆ ਹੈ ਔਰ ਇਸ ਕਰਕੇ ਉਹਨਾਂ ਨੂੰ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈ। ਅਗਲੀ ਖਬਰ ਏਅਰ ਇੰਡੀਆ ਦੇ ਨਾਲ ਜੁੜੀ ਹੋਈ ਹੈ। ਦਰਅਸਲ ਏਅਰ ਇੰਡੀਆ ਨੇ ਤਿੰਨ ਅਧਿਕਾਰੀਆਂ ਨੂੰ ਖਾਮੀਆਂ ਕਾਰਨ ਜ਼ਿੰਮੇਵਾਰੀਆਂ ਤੋਂ ਹਟਾ ਦਿੱਤਾ ਹੈ। ਦੇਸ਼ ਦੇ ਹਵਾਬਾਜ਼ੀ ਸੁਰੱਖਿਆ ਨਿਗਰਾਨੀ ਅਦਾਰੇ ਯਾਨੀ ਕਿ DGCA ਨੇ ਟਾਟਾ ਗਰੁੱਪ ਦੀ ਮਲਕੀਅਤ ਵਾਲੀ ਏਅਰ ਇੰਡੀਆ ਨੂੰ ਹਦਾਇਤ ਦਿੱਤੀ ਹੈ ਕਿ ਉਹ ਆਪਣੇ ਤਿੰਨ ਅਧਿਕਾਰੀਆਂ ਨੂੰ ਗੰਭੀਰ ਸੁਰੱਖਿਆ ਖਾਮੀਆਂ ਕਾਰਨ ਕਰੂ ਸ਼ਡਿਊਲਿੰਗ ਅਤੇ ਰੋਸਟਰਿੰਗ ਦੇ ਨਾਲ ਸੰਬੰਧਿਤ ਸਾਰੀਆਂ ਭੂਮਿਕਾਵਾਂ ਅਤੇ ਜ਼ਿੰਮੇਵਾਰੀਆਂ ਤੋਂ ਹਟਾ ਦੇਵੇ। ਅਜਿਹੇ ਅਧਿਕਾਰੀਆਂ ਦੇ ਵਿੱਚ ਇੱਕ ਡਿਵੀਜ਼ਨਲ ਵਾਈਸ ਪ੍ਰੈਜ਼ੀਡੈਂਟ ਵੀ ਸ਼ਾਮਲ ਹੈ।
ਦੂਸਰੇ ਪਾਸੇ Directorate General of Civil Aviation DGCA ਨੇ ਆਪਣੇ 20 ਜੂਨ ਦੇ ਹੁਕਮ ਦੇ ਵਿੱਚ ਏਅਰਲਾਈਨ ਨੂੰ ਬਿਨਾਂ ਦੇਰੀ ਕੀਤੇ ਇਹਨਾਂ ਤਿੰਨ ਅਧਿਕਾਰੀਆਂ ਦੇ ਵਿਰੁੱਧ ਕਾਰਵਾਈ ਸ਼ੁਰੂ ਕਰਨ ਦੀ ਹਦਾਇਤ ਵੀ ਦਿੱਤੀ ਸੀ। ਦੂਜੇ ਪਾਸੇ ਏਅਰ ਇੰਡੀਆ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਉਸਨੇ ਰੈਗੂਲੇਟਰ ਦੀਆਂ ਹਦਾਇਤਾਂ ਨੂੰ ਮੰਨ ਲਿਆ ਹੈ ਅਤੇ ਹੁਕਮਾਂ ਨੂੰ ਲਾਗੂ ਕਰ ਦਿੱਤਾ ਹੈ। ਏਅਰਲਾਈਨ ਨੇ ਅੱਜ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਦੌਰਾਨ ਕੰਪਨੀ ਦੇ ਮੁੱਖ ਸੰਚਾਲਨ ਅਧਿਕਾਰੀ ਏਕੀਕ੍ਰਿਤ ਸੰਚਾਲਨ ਕੰਟਰੋਲ ਕੇਂਦਰ ਦੀ ਸਿੱਧੀ ਨਿਗਰਾਨੀ ਕਰਨਗੇ। ਏਅਰ ਇੰਡੀਆ ਯਕੀਨੀ ਬਣਾਉਣ ਦੇ ਲਈ ਵਚਨਬੱਧ ਹੈ ਕਿ ਸੁਰੱਖਿਆ ਪ੍ਰੋਟੋਕੋਲ ਅਤੇ ਮਿਆਰੀ ਅਭਿਆਸਾਂ ਦੀ ਪੂਰੀ ਪਾਲਣਾ ਹੋਣੀ ਚਾਹੀਦੀ ਹੈ। CM Bhagwant Mann ਅਕਸਰ ਹੀ ਵਿਰੋਧੀ ਧਿਰਾਂ ਦੇ ਉੱਪਰ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਉਂਦੇ ਨੇ। ਅੱਜ ਵੀ ਉਹਨਾਂ ਦੇ ਵੱਲੋਂ ਇੱਕ ਭਾਸ਼ਣ ਦੇ ਦੌਰਾਨ ਅਕਾਲੀ ਦਲ ਦੇ ਉੱਪਰ ਭੜਾਸ ਕੱਢੀ ਗਈ ਹੈ। ਦਰਅਸਲ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਦੇ ਵਿੱਚ 257 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ। ਇਸ ਦੌਰਾਨ ਉਹਨਾਂ ਨੇ ਵਿਰੋਧੀ ਧਿਰ ਤੇ ਕਾਫੀ ਨਿਸ਼ਾਨੇ ਸਾਧੇ। ਇਸ ਦੌਰਾਨ ਮਾਨ ਨੇ ਅਕਾਲੀਆਂ ਨੂੰ ਘੇਰਿਆ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਤੇ ਦੋਸ਼ ਲਗਾਇਆ ਕਿ ਉਹਨਾਂ ਨੇ ਜਲਿਆਂਵਾਲਾ ਬਾਗ ਦੇ ਵਿੱਚ ਵਿਸਾਖੀ ਦੇ ਮੌਕੇ ਤੇ ਗੋਲੀ ਚਲਾਉਣ ਵਾਲੇ ਜਨਰਲ ਡਾਇਰ ਦੇ ਗਲ ਦੇ ਵਿੱਚ ਸਰੋਪਾ ਪਾਇਆ ਸੀ ਅਤੇ ਮਜੀਠੀਆ ਦੇ ਘਰ ਹੀ ਉਹਨਾਂ ਨੂੰ ਡਿਨਰ ਵੀ ਕਰਵਾਇਆ ਗਿਆ ਸੀ। CM ਮਾਨ ਨੇ ਕਿਹਾ ਕਿ ਮੇਰੇ ਬਾਰੇ ਕਹਿੰਦੇ ਨੇ ਕਿ ਸਾਰਾ ਦਿਨ ਮੈਂ ਟੱਲੀ ਹੋਇਆ ਰਹਿੰਦਾ, 12 ਸਾਲ ਹੋ ਗਏ ਮੈਨੂੰ ਇਸ ਖੇਤਰ ਦੇ ਵਿੱਚ, ਜੇ ਮੈਂ ਦਿਨ ਰਾਤ ਟੱਲੀ ਹੋਇਆ ਰਹਿੰਦਾ ਤੇ ਮੇਰਾ ਲੀਵਰ ਖਰਾਬ ਕਿਉਂ ਨਹੀਂ ਹੋਇਆ? ਮੈਂ ਕਿਹੜਾ ਮੰਡੀ ਗੋਬਿੰਦਗੜ੍ਹ ਤੋਂ ਲੋਹੇ ਦਾ ਲੀਵਰ ਲਵਾਇਆ ਹੋਇਆ ਹੈ? ਆਪ ਕੀ ਖਾਂਦੇ ਨੇ? ਕਦੇ ਇਹਨਾਂ ਦੀਆਂ ਬਾਹਾਂ ਦੇਖੋ, ਪੱਟੀਆਂ ਲੱਗੀਆਂ ਹੁੰਦੀਆਂ, ਕਦੇ ਕਿਤੇ ਕੁਛ ਲੱਗਾ ਹੁੰਦਾ। ਮਾਨ ਨੇ ਕਿਹਾ ਕਿ ਮਜੀਠੀਆ ਅਤੇ ਸੁਖਬੀਰ ਬਾਦਲ ਦੀ ਆਪਸ ਵਿੱਚ ਨਹੀਂ ਬਣਦੀ। ਮੈਂ ਕਦੇ ਨਹੀਂ ਤੁਹਾਨੂੰ ਕਿਹਾ, ਇਹਨਾਂ ਦਾ ਆਪਸ ਦੇ ਵਿੱਚ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਹਰਸਿਮਰਤ ਅਤੇ ਮਜੀਠੀਆ ਵੀ ਇੱਕ ਦੂਜੇ ਤੋਂ ਦੂਰੀਆਂ ਬਣਾ ਚੁੱਕੇ ਨੇ। ਮਾਨ ਨੇ ਕਿਹਾ ਕਿ ਪੈਸਾ ਬਹੁਤ ਬੁਰਾ ਹੁੰਦਾ ਹੈ, ਮੈਂ ਕਦੇ ਆਹ ਗੱਲ ਨਹੀਂ ਦੱਸੀ ਪਰ ਹੁਣ ਦੱਸ ਰਿਹਾ। ਮੇਰੇ ਨਾਲ ਪੰਗੇ ਲੈਂਦੇ ਨੇ। ਕਲਾਕਾਰ ਹੋਣਾ ਕੀ ਬੁਰੀ ਗੱਲ ਹੈ? ਕਲਾਕਾਰਾਂ ਨੂੰ ਸੁਣਨ ਲਈ ਲੋਕ ਕਿੰਨੇ ਪੈਸੇ ਖਰਚਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਸ ਦਿਨ ਜਨਰਲ ਡਾਇਰ ਨੇ ਗੋਲੀਆਂ ਚਲਾਈਆਂ ਸੀ, ਉਸ ਦਿਨ ਉਸਨੇ ਮਜੀਠੀਆ ਦੇ ਘਰ ਡਿਨਰ ਕੀਤਾ ਸੀ, ਜਿਸ ਤੋਂ ਬਾਅਦ ਉਹਦੇ ਸਰੋਪਾ ਵੀ ਪਾਇਆ ਗਿਆ ਉਹਨੂੰ। ਉੱਥੇ ਹਜ਼ਾਰਾਂ ਲੋਕਾਂ ਦਾ ਖੂਨ ਵਹਿ ਰਿਹਾ ਸੀ ਅਤੇ ਇਹਨਾਂ ਦੇ ਘਰ ਰੈੱਡ ਵਾਈਨ ਚੱਲ ਰਹੀ ਸੀ। ਜਨਰਲ ਡਾਇਰ ਨੇ ਕਿਹਾ ਸੀ ਕਿ ਮੈਂ ਸ਼ਰਾਬ ਪੀਂਦਾ, ਮੈਂ ਸਿਗਰਟ ਪੀਂਦਾ, ਕਲੀਨ ਸ਼ੇਵ ਹਾਂ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਜਨਰਲ ਡਾਇਰ ਆਨਰੇਰੀ ਸਿੱਖ ਹੈ, ਦੁਨੀਆ ਦਾ ਪਹਿਲਾ ਸਨਮਾਨਯੋਗ ਸਿੱਖ ਹੈ। ਜੇ ਮੈਂ ਇਤਿਹਾਸ ਲੱਭਣ ਲੱਗ ਜਾਂਦਾ ਤਾਂ ਲੋਕ ਕਹਿੰਦੇ ਨੇ ਕਿ ਇਹ ਨਿੱਜੀ ਬੋਲਦਾ। CM Bhagwant Mann ਨੇ ਇਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਉੱਪਰ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਸਿੱਧੇ ਨਿਸ਼ਾਨੇ ਸਾਧੇ। ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਇਨਫਲੂਐਂਸਰ ਕਮਲ ਕੌਰ ਭਾਬੀ ਦੀ ਮੌਤ ਤੋਂ ਬਾਅਦ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਮਲ ਕੌਰ ਦੀ ਗੱਡੀ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਡੀ ਇੱਕ ਟੋਲ ਟੈਕਸ ਤੋਂ ਨਿਕਲਦੀ ਹੋਈ ਨਜ਼ਰ ਆਈ ਹੈ। ਇੱਕ ਪਾਸੇ ਚਰਚਾ ਇਹ ਚੱਲ ਰਹੀ ਹੈ ਕਿ ਇਹ ਵੀਡੀਓ ਜਿਹੜੀ ਹੈ ਕਿਤੇ ਨਾ ਕਿਤੇ ਇਹ ਜ਼ਰੂਰ ਸਾਬਤ ਕਰਦੀ ਹੈ ਜਾਂ ਇਸ ਕੇਸ ਦੇ ਨਜ਼ਦੀਕ ਪਹੁੰਚਦੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਹੀ ਇਸ ਕਤਲ ਨੂੰ ਕੀਤਾ ਗਿਆ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਇਹਦੇ ਉੱਤੇ ਜਾਂਚ ਲਗਾਤਾਰ ਚੱਲ ਰਹੀ ਹੈ। ਦੂਸਰੇ ਪਾਸੇ ਹੁਣ ਇਨਫਲੂਐਂਸਰ ਤੋਂ ਬਾਅਦ ਪੰਜਾਬੀ ਗਾਇਕਾਂ ਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਦਰਅਸਲ ਕੈਂਬੀ ਰਾਜਪੁਰੀਆ ਨਾਂ ਦਾ ਮਸ਼ਹੂਰ ਪੰਜਾਬੀ ਗਾਇਕ ਹੈ, ਜਿਸ ਨੇ ਮੰਗਲਵਾਰ ਨੂੰ ਆਪਣੇ YouTube channel ਤੇ ਆਪਣਾ ਨਵਾਂ ਗੀਤ ਤੇਜ ਮਾਲ ਰਿਲੀਜ਼ ਕੀਤਾ। ਪਟਿਆਲਾ ਦੇ ਵਿੱਚ ਜਨਮੇ ਪੰਜਾਬੀ ਗਾਇਕ ਕੈਂਬੀ ਰਾਜਪੁਰੀਆ ਦੀ ਇਸ ਵੀਡੀਓ ਨੇ ਪ੍ਰਸ਼ੰਸਕਾਂ ਦਾ ਬਹੁਤ ਧਿਆਨ ਖਿੱਚਿਆ ਹੈ, ਕਿਉਂਕਿ ਗਾਇਕ ਨੇ ਗੀਤ ਦੇ ਅਖੀਰ ਦੇ ਵਿੱਚ 13 ਸੈਕਿੰਡ ਦਾ ਪੀਕੇ ਵਰਗਾ ਵੀਡੀਓ ਜੋੜਿਆ। ਪੀਕੇ ਮਤਲਬ ਅਮੀਰ ਖਾਨ ਦੀ ਇੱਕ ਫਿਲਮ ਆਈ ਸੀ ਪੀਕੇ, ਜਿਹਦੇ ਵਿੱਚ ਅਮੀਰ ਖਾਨ ਬਿਨਾਂ ਕੱਪੜਿਆਂ ਤੋਂ ਇੱਕ ਰੇਡੀਓ ਲੈ ਕੇ ਖੜੇ ਸੀ। ਵੀਡੀਓ ਦੇ ਵਿੱਚ ਕੈਂਬੀ ਰਾਜਪੁਰੀਆ ਨੇ ਵੀ ਬਿਨਾਂ ਕੱਪੜਿਆਂ ਦੇ ਉਹਨਾਂ ਨੂੰ ਦੇਖਿਆ ਜਾ ਸਕਦਾ ਲਾਸਟ ਦੇ 13 ਸੈਕਿੰਡ ਦੇ ਵਿੱਚ, ਪਰ ਇੱਕ ਰੇਡੀਓ ਉਹਨਾਂ ਦੇ ਹੱਥ ਦੇ ਵਿੱਚ ਫੜਿਆ ਹੋਇਆ, ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਅਮੀਰ ਖਾਨ ਨੇ ਆਪਣੀ ਸੁਪਰ ਹਿੱਟ ਫਿਲਮ ਪੀਕੇ ਦੇ ਵਿੱਚ ਫੜਿਆ ਹੋਇਆ ਸੀ। ਜਿਸ ਤੋਂ ਬਾਅਦ ਕੈਂਬੀ ਨੂੰ ਵੀ ਹੁਣ ਜਾਨੋਂ ਮਾਰਨ ਦੀਆਂ ਧਮਕੀਆਂ ਜਾਂ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਇਸ ਦੇ ਬਾਰੇ ਕੈਂਬੀ ਨੇ ਖੁਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਇਸ ਦੇ ਬਾਰੇ ਦੱਸਿਆ। ਤੁਹਾਨੂੰ ਉਹ ਵੀਡੀਓ ਸੁਣਾਉਂਦੇ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਤੇ ਬੰਦੇ ਵੇਟ ਕਰਕੇ ਮੈਂ ਲਾਈਵ ਨਹੀਂ ਕਰਨਾ, 5 ਮਿੰਟ ਦਾ ਲਾਈਵ ਆ ਤੇ ਤੁਹਾਡੇ ਨਾਲ ਗੱਲ ਕਰਕੇ ਦੁਬਾਰਾ ਇਹ ਵੀਡੀਓ ਨੂੰ ਮੈਂ ਪੋਸਟ ਕਰ ਦੂੰਗਾ, ਤੁਸੀਂ ਵੇਖ ਲਿਓ। ਪਹਿਲਾਂ ਤਾਂ ਧੰਨਵਾਦ ਉਹਨਾਂ ਸਾਰੇ ਸੱਭਿਆਚਾਰਕ ਦਾਇਰੇ 'ਚ ਰਹਿਣ ਵਾਲੇ ਪੰਜਾਬੀਆਂ ਦਾ, ਜਿਨ੍ਹਾਂ ਨੇ ਜਿਹੜੀ ਉਹ ਵੀਡੀਓ ਪਾਈ ਸੀ ਹਾਰੇ ਤੇ ਮੈਂ ਆਹ ਕਰੂੰਗਾ ਉਹਦੇ ਵਾਲੀ, ਉਹਦੇ 'ਚ ਵਾਲੇ ਦਾਇਰੇ 'ਚ ਰਹਿ ਕੇ ਜਿਨ੍ਹਾਂ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ, ਉਹਨਾਂ ਦਾ ਪਹਿਲਾਂ ਧੰਨਵਾਦ, ਪੰਜਾਬੀਆਂ ਨੇ ਖਾਸ ਕਰਕੇ, ਕਿਉਂਕਿ ਇਹਨਾਂ ਨੂੰ ਆਰਟਿਸਟ ਹੀ ਲੱਭਦੇ ਆ ਫਰਸਟ੍ਰੇਸ਼ਨ ਕੱਢਣ ਨੂੰ। ਪਤਾ ਵੀ ਰਾਹ ਤੁਰੇ ਜਾਂਦੇ ਕਿਸੇ ਨੂੰ ਕੱਢਾਂਗੇ ਤਾਂ ਥਾਪੜੇ ਖਾਵਾਂਗੇ, ਆਰਟਿਸਟ ਨੂੰ ਕੱਢਦੇ ਆ ਘਰੇ ਬਹਿ ਕੇ, ਜੇ ਸਾਨੂੰ ਕੁਛ ਬੋਲੂਗਾ ਤਾਂ ਫਿਰ ਪੱਤਾ ਖੇਲਾਂਗੇ ਕਿ ਇਹਨਾਂ ਨੂੰ ਸਰੋਤਿਆਂ ਨਾਲ ਗੱਲ ਕਰਨ ਦੀ ਅਕਲ ਨਹੀਂ ਹੈਗੀ। ਮੇਰਾ ਭਰਾ, ਸਾਰੇ ਸੇਮ ਨਹੀਂ ਹੁੰਦੇ, ਚਲੋ ਛੱਡੋ ਇਹ ਵੀ ਗੱਲ। ਉਸ ਤੋਂ ਬਾਅਦ ਜੋ ਵੀ ਚਲੋ ਵੀਡੀਓ ਪਾਈ ਆ, ਉਹਦੀ ਪਹਿਲਾਂ ਤਾਂ ਡੇਢ ਕੁ ਦਿਨ ਠੀਕ ਰਿਹਾ ਸਿਸਟਮ, ਬਾਅਦ ਵਿੱਚ ਹੁਣ ਹੋਰ ਰੰਗਤ ਦਿੱਤੀ ਜਾ ਰਹੀ ਆ ਉਸ ਚੀਜ਼ ਨੂੰ, ਪਤਾ ਨਹੀਂ ਕਿਹੜੇ ਪ੍ਰੋਪਾਗੈਂਡੇ ਦੇ ਤਹਿਤ, ਕਿਉਂਕਿ ਮੈਨੂੰ ਵੀ ਬਾਹਲੇ ਪਿਆਰ ਕਰਨ ਵਾਲੇ ਹੈਗੇ ਨੇ, ਉਹਨੂੰ ਹੋਰ ਹਵਾ ਦਿੱਤੀ ਜਾ ਰਹੀ ਆ। ਅਤੇ ਮੇਰੀ ਰਿਕੁਐਸਟ ਆ ਕਿ ਪਲੀਜ਼ ਮੈਂ ਇੱਕ ਦਾਇਰੇ 'ਚ ਰਹਿ ਕੇ, ਰੂਲ ਐਂਡ ਰੈਗੂਲੇਸ਼ਨ 'ਚ ਰਹਿ ਕੇ ਵੀਡੀਓ ਪੋਸਟ ਕੀਤੀ ਆ। ਤਾਂ ਤੁਸੀਂ ਡੇਢ ਕੁ ਦਿਨ ਤਾਂ ਮੈਂ ਇਗਨੋਰ ਕੀਤਾ ਜਿਹੜੇ ਮੈਨੂੰ ਮੈਸੇਜ ਮੁਸੇਜ ਕਰਦੇ ਰਹੇ ਤੁਸੀਂ, ਮੈਨੂੰ ਲੱਗਾ ਵੀ ਚੱਲ ਫੇਸਬੁੱਕ ਆਈਡੀਆਂ ਤੋਂ ਸਵਾਦ ਲੈਂਦੀ ਆ ਜਨਤਾ। ਹੁਣ ਥੋੜ੍ਹੀਆਂ ਜਿਹੀਆਂ ਹੋਰ ਚੀਜ਼ਾਂ ਹੁਣ ਹੋਣੀਆਂ ਸਟਾਰਟ ਹੋ ਗਈਆਂ, ਤਾਂ ਮੈਂਸ਼ਨ ਕਰ ਰਹੇ ਨੇ ਹੋਰਾਂ ਨੂੰ ਬੰਦਿਆਂ ਨੂੰ, ਅਤੇ ਕਮੈਂਟ ਕਰ ਰਹੇ ਨੇ ਵੀ ਨੰਬਰ ਤੇਰਾ ਆ, ਇਹਦਾ ਨੰਬਰ ਲਾਓ ਜੀ, ਲੱਚਰਤਾ ਫੈਲਾਈ ਆ, ਇਹ ਉਹ ਇੱਦਾਂ ਉੱਦਾਂ। ਕੋਈ ਚੀਜ਼ ਗਲਤ ਨਹੀਂ ਕਰੀ, ਬਾਲੀਵੁੱਡ 'ਚ ਉਹ ਚੀਜ਼ ਹੋਈ ਸੀ। ਬੈਸਟ ਵੇ ਪੋਸੀਬਲ ਇਹ ਸੀਗਾ, ਕਿਉਂਕਿ ਜਿਹੜੇ ਟੂਟਲ ਮਹਿਕਮੇ ਨੇ ਗਾਲਾਂ ਕੱਢੀਆਂ ਮੈਂ ਉਹਨਾਂ ਲਈ ਨਹੀਂ ਪਾਈ, ਮੈਨੂੰ ਹੋਰ ਸਟੇਟਾਂ ਤੋਂ ਵੀ ਬਹੁਤ ਮੈਸੇਜ ਆਏ ਸੀ ਅਤੇ ਉਹ ਕਰਨਾ ਪੈਣਾ ਸੀ, ਸਾਰੀ ਜ਼ਿੰਦਗੀ ਦਾ ਕਲੰਕ ਸੀ। ਇੱਥੇ ਹੀ ਸੋਸ਼ਲ ਮੀਡੀਆ 'ਤੇ ਰਹਿਣਾ ਆਪਾਂ। ਅਤੇ ਦੂਜੀ ਗੱਲ, ਆਪਾਂ ਜਿਹੜੀ ਜ਼ਬਾਨ ਕਰਤੀ, ਜੋ ਕਹਿ ਤਾ ਉਹ ਕਰਨਾ ਸੀਗਾ। ਫਿਰ ਵੀ ਬੈਸਟ ਵੇ ਪੋਸੀਬਲ ਦੇ ਵਿੱਚ ਉਹ ਚੀਜ਼ ਕਰੀ ਆ। ਸੋ ਤੁਸੀਂ ਆਹ ਜਿਹੜੀਆਂ ਜੋ ਵੀ ਚੀਜ਼ਾਂ ਕਰ ਰਹੇ ਹੋ, ਮੈਸੇਜਾਂ ਵਾਲੀਆਂ, ਕਮੈਂਟਾਂ ਵਾਲੀਆਂ, ਮੈਨੂੰ ਪਤਾ ਵੀ ਇਹ ਚਲੋ most of the time fake ਚੀਜ਼ ਹੁੰਦੀ ਆ, ਆਪਾਂ ਇਗਨੋਰ ਕਰਦੇ ਹਾਂ। ਤੇਰਾ ਨੰਬਰ ਲੱਗਣਾ ਹੋਣਾ, ਆਹ ਹੋਣਾ, ਇਹ ਹੋਣਾ, ਉਹ ਹੋਣਾ। ਮੇਰਾ ਭਰਾ, ਮੈਂ ਬਹੁਤ ਹੀ ਕਾਮ ਅਤੇ ਸ਼ਾਂਤ ਇਨਸਾਨ ਆ। ਜਿਹੜੇ ਬੰਦੇ ਆਪਾਂ ਨੂੰ ਮਿਲੇ ਆ ਕਦੀ ਜ਼ਿੰਦਗੀ 'ਚ, ਉਹਨਾਂ ਨੂੰ ਪਤਾ ਆ, ਤੁਰੇ ਜਾਂਦੇ ਨੂੰ ਵੀ ਜਿਹੜੇ ਮਿਲੇ ਆ, ਆਮ ਬੰਦਾ ਵੀ ਮਿਲਿਆ ਉਹਨੂੰ ਵੀ ਪਤਾ ਆ। ਜਦੋਂ ਇੱਦਾਂ ਦੇ ਬੰਦੇ ਨੂੰ, ਉਹਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਨੂੰ ਤੁਸੀਂ ਬਿਨਾਂ ਮਤਲਬ ਤੋਂ ਪ੍ਰੈਸ਼ਰਾਈਜ਼ ਕਰਕੇ ਜਾਂ ਬਿਨਾਂ ਮਤਲਬ ਤੋਂ ਪ੍ਰੋਬਲਮ ਕ੍ਰੀਏਟ ਕਰਕੇ ਕੁਛ ਇੱਦਾਂ ਦਾ ਕਰਨ ਦਾ ਟਰਾਈ ਕਰੂੰਗੇ, ਫਿਰ ਤੁਹਾਨੂੰ ਇਹ ਨਹੀਂ ਪਤਾ ਵੀ ਉਹ ਬੰਦੇ ਦੇ ਸ਼ਾਂਤ ਦੇ ਅੰਦਰ ਰੌਲਾ ਕਿੰਨਾ ਹੁੰਦਾ। ਸੋ ਕੋਈ ਲਪੇਟਿਆ ਨਾ ਜਾਵੇ ਬਿਨਾਂ ਮਤਲਬ, ਐਵੇਂ ਬਿਨਾਂ ਕਿਸੇ ਵਜ੍ਹਾ ਦੇ। ਮੈਂ ਕੋਈ ਇਹ ਧਮਕੀ ਦੇ ਬੇਸ 'ਤੇ ਗੱਲ ਨਹੀਂ ਕਹਿ ਰਿਹਾ, ਕੋਈ ਕਿਸੇ ਨੂੰ ਡਰਾਉਣ ਲਈ ਨਹੀਂ ਕਹਿ ਰਿਹਾ, ਮੈਂ ਇੱਕ ਰਿਕੁਐਸਟ ਕਰ ਰਿਹਾ। ਨਾ ਤਾਂ ਮੇਰਾ ਕੋਈ ਪੋਲੀਟੀਕਲੀ ਲਿੰਕ ਨੇ, ਨਾ ਮੇਰੀ ਕੋਈ ਉੱਦਾਂ ਦੇ ਬੰਦਿਆਂ ਨਾਲ ਲਿੰਕ ਨੇ ਕਿ ਜਿਹਨਾਂ ਦੇ ਸਿਰ 'ਤੇ ਮੈਂ ਤੁਹਾਨੂੰ ਇਹ ਗੱਲਾਂ ਕਹਿ ਰਿਹਾ। ਮੇਰਾ ਇੱਕ ਸਮਝਾਉਣ ਦਾ ਤਰੀਕਾ ਆ, ਪਿਆਰ ਨਾਲ, ਰੱਬ ਤੋਂ, ਰੱਬ ਦੀ ਰਜ਼ਾ 'ਚ ਰਹਿ ਕੇ, ਉਹਦੇ ਤੋਂ ਡਰ ਕੇ ਥੋੜ੍ਹਾ ਜਿਹਾ ਇਸ ਚੀਜ਼ ਨੂੰ ਉਹ ਰੰਗਤ ਨਾ ਦਿੱਤੀ ਜਾਵੇ। ਪੋਜ਼ੀਟਿਵਿਟੀ ਫੈਲਾਓ, ਐਂਟਰਟੇਨਮੈਂਟ ਨੂੰ ਐਂਟਰਟੇਨਮੈਂਟ ਦੇ ਤਰੀਕੇ ਨਾਲ ਲਓ। ਆਲਰੇਡੀ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਕੁਛ ਚੱਲ ਰਿਹਾ ਪੁੱਠਾ ਸਿੱਧਾ। ਆਪਾਂ ਹਰ ਇੱਕ ਬੰਦਾ ਆਪਦੀ ਜ਼ਿੰਦਗੀ ਦੀ ਜੰਗ 'ਚ ਆ ਅਤੇ ਹਰ ਇੱਕ ਬੰਦਾ ਤਿਆਰ ਬਰ ਤਿਆਰ ਹੀ ਆ। ਜ਼ਿੰਦਗੀ 'ਚ ਤੁਸੀਂ ਯਾਰ ਪੋਜ਼ੀਟਿਵ ਚੀਜ਼ 'ਚੋਂ ਵੀ ਨੈਗੇਟਿਵ ਲੱਭ ਲੈਂਦੇ ਹੋ ਜਦ ਕਿ ਤਰੀਕਾ ਇਹ ਹੋਣਾ ਚਾਹੀਦਾ ਵੀ ਨੈਗੇਟਿਵ ਚੀਜ਼ 'ਚੋਂ ਵੀ ਆਪਾਂ ਕੁਛ ਨਾ ਕੁਛ ਪੋਜ਼ੀਟਿਵ ਲੱਭੀਏ ਜੀ। ਚੱਲ ਯਾਰ, ਜੇ ਆਹ ਚੀਜ਼ ਹੋਈ ਆ, ਕੋਈ ਚੱਕਰ ਨਹੀਂ, ਰੱਬ ਦੀ ਖਰੇ ਇਹ ਰਜ਼ਾ ਸੀ। ਜੇ ਕੁਛ ਗਲਤੀ ਹੋ ਗਈ ਕਿਸੇ ਬੰਦੇ ਤੋਂ, ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਮੈਂ ਕੁਛ ਗਲਤ ਨਹੀਂ ਕਰਿਆ। ਬਾਕੀ ਕਹਿਣ ਦਾ ਮੇਰਾ ਮਤਲਬ ਇਹੀ ਆ, ਮੈਂ ਕਦੀ 5-6 ਸਾਲ ਬਾਅਦ ਲਾਈਵ ਆਇਆ, ਮੈਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ ਮੇਰਾ ਭਰਾ, ਫਿਰ ਐਵੇਂ ਹੋਰ ਗੱਲਾਂ ਹੋਰ ਪਾਸੇ ਨੂੰ ਚੱਲ ਜਾਣਗੀਆਂ, ਉਲਝ ਜਾਵਾਂਗੇ। ਕਿ ਪਲੀਜ਼ ਇਹਨੂੰ ਐਂਟਰਟੇਨਮੈਂਟ ਤਰੀਕੇ ਨਾਲ ਹੀ ਲਓ ਅਤੇ ਆਪਦੀਆਂ ਫੇਕ ਆਈਡੀਆਂ ਤੋਂ ਜਾਂ ਓਰੀਜਨਲ ਆਈਡੀਆਂ ਤੋਂ ਉਨੀ ਕੁ ਗੱਲ ਕਰੋ ਜਿਹੜੀ ਮੁੜ ਕੇ ਲੱਤਾਂ ਭਾਰ ਝੱਲ ਜਾਵੇ। ਮੈਂ ਤੁਹਾਡਾ ਨਿੱਕਾ ਭਰਾ ਆ ਅਤੇ ਜਿੰਨਾ ਹੋ ਸਕਦਾ, ਜੇ ਹੋ ਸਕਦਾ ਮੇਰੇ ਕੰਮ ਨੂੰ ਪਿਆਰ ਦਿਓ, ਜੇ ਨਹੀਂ ਹੋ ਸਕਦਾ ਫਿਰ ਫੋਲੋ, ਅਨਫੋਲੋ, ਬਲੌਕ, ਅਨਬਲੌਕ ਵਾਲਾ ਬਟਨ ਹੈਗਾ ਆ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। Love you all.
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।